ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾਲ ਸੁਲਵਾਈ ਕਿਤੇ ਹੋਰ ਤੇ ਹਾਂ ਸਰ ਆਪਣਾ ਨਾਮ ਦੱਸ ਕੇ ਤੇ ਜਿਹੜਾ ਮੇਰਾ ਨਾਮ ਵਿਜੇ ਪਾਲ ਜਾਜ ਹੈ ਹਾਂਜੀ ਕੀ ਵਾਰਦਾ ਜਿਹੜਾ ਮਸਤ ਦਾ ਦਾ ਜੀ ਸੋਹਣਾ ਛੋਟਾ ਭਰਾ ਸਾਡਾ ਪਤੀ ਜਗਤ ਸਿੰਘ ਆਦਵਾਰ ਕੀ ਜਾਵਾ ਮਖਾ ਦੇ ਵੀ ਆ ਰਹੇ ਹੇ ਜਲਾ ਤੋਂ ਬਿਲਕੁਲ ਤੋਂ ਪਿੱਛੋਂ ਗੱਡੀ ਆਈ ਹੈ ਚਾਰਾਕੀ ਦੀ ਮਿਲਿਆ ਨਾਲ ਉਹਨਾਂ ਨੇ ਮਾਰਿਆ ਬੇਟੀ ਸਿੱਧਾ ਬੋਲਤੋਂ ਥੱਲੇ ਚੱਲ ਗਈ ਤੇ ਬੇਟੇ ਨੂੰ ਬੇਜੀ ਕਹਿੰਦੇ ਸੀ ਜਿਹੜਾ ਉਹ ਪੂਰਾ ਲਗਾਤਾ ਕਿ ਪਾਪੀ ਯਾਨੀ ਇਸਾ ਕੋਈ ਇੰਟਰਪੁਨ ਜਾਨੇ ਬਾਹਰ ਕੱਢ ਕੇ ਰੱਖਦਾ ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੋਈ ਪੁਨਸਨੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਸ ਇਹ ਧਾਰੇ ਕਰ ਰਹੇ ਆ ਜੀ ਕਰ ਰਹੇ ਆ ਜੀ ਅੱਜ ਅਸੀਂ ਪਾਲ ਉਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਇਹ ਮੰਡੀ ਕੋ ਰੱਖੇ ਸਾਡੇ ਬੇਟਾ ਜਿਹੜਾ ਪੂਰਾ ਹੋ ਗਿਆ ਕਿਸੇ ਨੂੰ ਅਸੀਂ ਪੋਸਟਮੈਨ ਕਰਾ ਲਾਇਆ ਸਤਾ ਕੋਈ ਸੁਣਵਾਈ ਨਹੀਂ ਕੀ ਸਮਝਦੇ ਪੁਲਿਸ ਕਿਉਂ ਨਹੀਂ ਕਰ ਕਾਰਵਾਈ ਕਰਵਾਈ ਜੀ ਅਸੀਂ ਦੁਕਾਨੇ ਪੁਲਿਸ ਵਾਂਗ ਰਲ ਗਈ ਹੈ ਕਿ ਆ ਤਿੰਨ ਦਿਨਾਂ ਵਿੱਚ ਜਿਹੜਾ ਬੰਦਾ ਨਹੀਂ ਫੜ ਸਕਦੇ ਤੇ ਪੁਲਿਸ ਬਾਦੀ ਨਕਮੀ ਪੁਲਿਸ ਇਹਨਾਂ ਨੇ ਕੀ ਕਾਦੀ ਕਰ ਪੁਲਿਸ ਕਿੰਨੇ ਕੰਮ ਕਰ ਸੀ ਜੀ ਇਹ ਲੜਕੇ ਦੀ ਜੀ 19 ਸਾਲ ਹੈ ਸਮਝਦੇ ਤੇਰੀ ਹਾਲਤ ਨਹੀਂ ਖਰਾਬ ਹੈ ਤੁਹਾਨੂੰ ਕੁਝ ਸਮਝ ਨਹੀਂ ਪਤਾ ਹੁੰਦਾ ਵਿਚਾਰੇ ਤਾਂ ਕੀ ਖਬਰ ਚਾਹਣ ਨਹੀਂ ਹੂੰ ਤੇ ਪੁਲਿਸ ਨੂੰ ਸਾਰਾ ਪਤਾ ਕਿਥੋਂ ਦੇ ਰਹਿਣ ਵਾਲੇ ਸਨ ਪਤਾ ਜੀ ਸਾਰੇ ਕਾਗਜ਼ ਬਰਾਮਦ ਹੋ ਗਏ ਡਾਕੂਮੈਂਟ ਜਰਾ ਪੋਰਟਲ ਮਾ ਇਹ ਸਭ ਕੁਝ ਬਰਾਮਦ ਹੋਇਆ ਨਾਲ ਸੋਹਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਨਾਲ ਉਹ ਸਭ ਬਰਾਮਦ ਹੋ ਗਿਆ ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨਸ਼ੇ ਦੇ ਜੀ ਨਾਮ ਜੀ ਤੁਹਾਨੂੰ ਐਡ ਮੈ ਪਰਵਾਹਨਾ ਫੋਨ ਮੈਂ ਚ ਦਿਖਾਵੇ ਲੱਭੀ ਵਨ ਸਬੀਰ ਦੇ ਨਾਮ ਕੋਈ ਜਿਹੜੇ ਪਤਾ ਲੱਗਾ ਕਿ ਜਿਹੜੇ ਗੱਡੀ ਚਲਾਉਂਦੇ ਵੇ ਕੋਈ ਨਸ਼ੇ ਦੇ ਆਦੀ ਸੀ ਹਾਂ ਜੀ ਹਾਂ ਜੀ ਸ਼ਰਾਬ ਜੋ ਕੀਤੀ ਸੀ ਅਸੀਂ ਬਾਕੀ ਵਾਲਾ ਸਭ ਦੱਸ ਦਿੰਦੇ ਕਿ ਨਸ਼ੇ ਦੇ ਆਦੀ ਸੀ ਕਿ ਨਹੀਂ ਪਰ ਇਹਨਾਂ ਨੂੰ ਪਤਾ ਲੱਗਾ ਉੱਥੋਂ ਦੇ ਪਬਲਿਕ ਨੇ ਦੱਸਿਆ ਕਿ ਉਹਨਾਂ ਨੇ ਦੀ ਮਾਰੀ ਉਹਨਾਂ ਦੇ ਕਿ ਉਹਨਾਂ ਦੇ ਆਖਲੀ ਘੜੇ ਜਿਹੜੇ ਭੈਣ ਭਰਾ ਸੀ ਉਹ ਕਿਹੜੀ ਜਗ੍ਹਾ ਤੇ ਰਹਿੰਦੇ ਤੁਸੀਂ ਅਦਸ਼ੀ ਨਗਰ ਸਲਾਮਾ ਬਾਦ ਚੱਕੀ ਵਾਲੀ ਗਲੀ ਠੀਕ ਦੱਸੋ ਨਾ ਸਰ ਨਾ ਸਰ ਬਾਈਟ ਦਾ ਉਹ ਸਰ ਸਰ ਬਾਈਟ ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਵਾਈ ਕੀਤੀ ਗਈ ਕੀ ਕਾਰਵਾਈ ਕੀਤੀ ਗਈ ਬਾਈਕ ਦੀ ਰੇਟ ਕਰ ਰਹੇ ਆ ਹਾਂਜੀ ਹਾਂਜੀ ਉਹਨਾਂ ਦੇ ਘਰਾਂ 'ਚ ਗਏ ਆ ਉਹਨਾਂ ਦੇ ਮਾਤਾ ਪਿਤਾ ਮਿਲ ਗਿਆ ਸਾਰਿਆਂ ਨੂੰ ਉਹ ਮੁੰਡੇ ਪੇਸ਼ ਕਰਾ ਫਰਾਰ ਨੇ ਇਹ ਲੁੱਪ ਕੇ ਸਾਈਡ ਰਹਿੰਦੇ ਨੇ ਰਾਤੀ ਵੀ ਗਿਆ ਆ ਕੱਲ ਵੀ ਗਿਆ ਹੈ ਵੇਖ ਤੇ ਰੇਟ ਕਰ ਰਹੇ ਆ ਨਾ ਅੜਕੇ ਬੇੜਕੋ ਨਰ ਦੇ ਪਰਚਾ ਨਾਲ ਰਜਿਸਟਰਡ ਹੈ ਗ੍ਰਫਤਾਰੀ ਪਾਈ ਜਾਏਗੀ ਉਹਨਾਂ ਦੀ ਪਰ ਇਹਨਾਂ ਦਾ ਕਹਿਣਾ ਹੈ ਨਾ ਕਿ ਜਿਹੜੇ ਗੱਡੀ ਚ ਲਾ ਰਹੇ ਹੋ ਤੁਸੀਂ ਗ੍ਰਫਤਾਰ ਨਹੀਂ ਕੀਤਾ ਦੂਜਾ ਬੰਦਾ ਪਰਕੇ ਬਾਹ ਲਿਆ ਇਹ ਉਹੀ ਗ੍ਰਫਤਾਰ ਹੈ ਜੇ ਗ੍ਰਫਤਾਰ ਕਰਨੇ ਹੈ ਵੇ ਗ੍ਰਫਤਾਰ ਕਰਨੇ ਬਾਕੀ ਨੇ ਗੱਡੀ ਨੰਬਰ ਸਾਰਾ ਆਪ ਹੀ ਅੱਧ ਦੇ ਵਿੱਚ ਕੀ ਕੀਤੀ ਨਹੀਂ ਗੱਡੀ ਨੰਬਰ ਕਿਉਂ ਬਦਲਿਆ ਦੇ ਵਿੱਚ ਕਾਰਨ ਗੱਡੀ ਨੰਬਰ ਬਦਲਿਆ ਗੱਡੀ ਨੰਬਰ ਕਿੰਨੇ ਬਦਲਿਆ ਗਿਆ ਕਿ ਗੱਡੀ ਨੰਬਰ ਵੀ ਬਦਲਿਆ ਗਿਆ ਉਹ ਜੋ ਮਰਦੀ ਕਈ ਜਾਂਦਾ ਆ ਕੇ ਵੇਖ ਲੋ ਤੂੰ ਆ ਕੇ ਵੇਖੋ ਗੱਡੀ ਨੰਬਰ ਕੋਈ ਸਾਕੋ ਪੋਲੀਟੀਕਲ ਪ੍ਰੈਸ਼ਰ ਨਹੀਂ ਕੋਈ ਵੀ ਯਾਰ ਕੋਈ ਪ੍ਰੈਸ਼ਰ ਨਹੀਂ ਯਾਰ ਮੈਨੂੰ ਤੇ ਆਪ ਇਹਨਾਂ ਤੇ ਹਮਦਰਦੀ ਹੈ ਇਹਨਾਂ ਦਾ ਬੇਟਾ ਆ ਬੇਟੀ ਆ ਪੁਲਿਸ ਨੂੰ ਹਮਦਰਦੀ ਹੈ ਇਹਨਾਂ ਦੇ ਹਾਂਜੀ ਇਹਨਾਂ ਤੇ ਸਾਨੂੰ ਬਹੁਤ ਹਮਦਰਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਪਰਿਵਾਰ ਜਿਹੜਾ ਮੁੰਡਾ ਜਿਹੜਾ ਬਾਹਰ ਜਾਂਦਾ ਕਿਤੇ ਉਹ ਹਾਜ ਜਿਹਾ ਕੇ ਬਾਹਰ ਨਿਕਲੇ ਜਾਏ ਕਿੱਥੋਂ ਚੱਲ ਜਾਊਗਾ ਹਾਂਜੀ ਨਹੀਂ ਜਾਣ ਦਿੰਦੇ ਆਪਾਂ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਜੀ ਇਨ ਤਰੇ ਨਾ ਬਲੋ ਗਿਆ ਕਿ ਕਾਇਦਾ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲ ਪਰਚਾ ਰਿਜੀਟਡ ਹੋਇਆ ਹੈ ਅਗਲੇ ਦਿਨ ਪਰਚਾ ਰਿਜੀਟਡ ਹੋ ਗਿਆ ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ ਕਾਰਵਾਈ ਕੀਤੀ ਗਈ ਹੈ ਸਰ ਜੀ ਦਾ ਕੋਈ ਇਹਨਾਂ ਵੱਲੋਂ ਕਿਹਾ ਕਿ ਅਰੈਸਟ ਵੀ ਨਹੀਂ ਕਰਦੇ ਇਹ ਤਾਂ ਕੋਈ ਅਰੇਕ ਤਾਂ ਮੈਨੂੰ 2 ਦਿਨ ਦਾ ਟਾਈਮ ਤੇ ਦਿਓ ਉਹ ਫਰਾਰ ਨੇ ਇਹਨਾਂ ਤੇ ਸਾਹਮਣੇ ਇਹਨਾਂ ਨਾਲ ਜਾਗਦੇ ਕਰ ਮੈਂ ਤੁਹਾਨੂੰ ਆਏ ਨੇ ਮੇਰੇ ਕੋਲ ਮੈਂ ਅੱਜ ਤੱਕ ਬੈਠੋ ਮੈਂ ਇਹਨਾਂ ਦੇ ਸਾਹਮਣੇ ਜਾਣਾ ਮੈਂ ਰੇਟ ਕਰਨ ਪੁੱਛੋ ਰਾਤ ਨੂੰ ਮੈਂ ਵੱਖਰਾ ਜਾਣਾ ਮੈਂ ਉਹਨਾਂ ਦੇ ਫਾਦਰ ਨੂੰ ਲਿਆ ਆ ਮੈਂ ਮੈਂ ਆਪਣੇ ਬੱਚੇ ਪੇਸ਼ ਕਰਾਉ। ਕੋਈ ਨਾ ਕੋਈ ਪਾਸਪੋਰਟ ਜਬਤ ਕੀਤਾ ਜਾਵੇ ਬਾਹਰ ਚ ਲੱਗ ਗਿਆ ਤੇ ਕਾਨੂੰਨ ਸਾਫ਼ ਕਰਦਾ ਮਿਲੇਗਾ। ਯਾਰ ਨਹੀਂ ਜਾਂਦੇ ਬਾਹਰ ਜਾਣਦ ਨੇ ਆਪਾਂ। ਗ੍ਰਿਫਤਾਰੀ ਪਾਵਾਂਗੇ ਆਪਾਂ। ਹਾਂਜੀ ਕਿੱਥੋਂ ਦੇ ਰਹਿਣ ਵਾਲੇ ਭਾਜੀ? ਆਪਾਂ ਅਚਰਨਗਰ ਸ਼ਾਮਾ ਬਾੜ ਦੇ ਰਹਿਣਾ। ਹਾਂਜੀ ਕੀ ਗੱਲ ਹੋਈ? 17 ਤਰੀਕਾ ਆਪਣੀ 8-9 ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਣਦੇ ਸੀ ਤਾਂ ਇਹ ਉਹ ਗੱਡੀ ਆਈ। ਸ਼ਰਾਬ ਪੀਤੀ ਇਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ। ਬੇਟੀ ਮੇਰੀ ਪੋਰਟ ਕੋ ਥਲੇ ਡੇਤੀ। ਤੇ ਬੇਟੇ ਨੂੰ ਬਾੜ ਦੇ ਵਿੱਚ ਘਰੀਸ ਕੇ ਅਨਨ ਕਿੱਲਾ ਤੇ ਕਿੰਨਾ ਚੜ ਭੱਜਣ ਵਾਸਤੇ ਵੀ ਆਪਾਂ ਭਾਜ ਗਏ ਪਰ ਠੀਕਾ ਹੋ ਗਿਆ ਅਨਨ ਬੇਟਾ ਸਤਿ ਸ਼੍ਰੀ ਅਕਾਲ ਤੇ ਇੰਨੇ ਦਿਨ ਤਾਂ ਦੇਖੋ ਕੋ ਪੁਲਿਸ ਵਾਲਾ ਕੋਈ ਰੈਸਟ ਗੀ ਪੁਲਸ ਵਾਲਾ ਜੂਨੀਅਰ ਹੀ ਪੁੱਛਿਆ ਉਹ ਕਹਿੰਦੇ ਸਿਰਫ ਉਹਨਾਂ ਦੇ ਪਿਤਾ ਜੀ ਖੜੇ ਨੇ ਪਾਤੀਆਂ ਦੀ ਕੋਈ ਹਿੰਮਤ ਕੋਈ ਕਾਰਵਾਈ ਨਹੀਂ ਪਾਈ ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਸੁਣਵਾਈ ਹੁੰਦੀ ਵੀ ਤੁਹਾਡੀ ਪੁਲਿਸ ਵਾਲਾ ਕਿਉਂ ਨਹੀਂ ਪੁਲਿਸ ਮਿਲੀ ਹੈ ਦੀ ਕੀ ਗੱਲ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਕੋਈ ਸਾਡੀ ਮਦਦ ਨਹੀਂ ਕਰਦਾ ਵੇ ਬੈਟਰੀ ਉਸੇ ਟਾਈਮ ਓਕੇ ਦੇ ਮੋਟ ਹੋ ਗਈ। ਬੈਟਰੀ ਤਿੰਨ ਦਿਨਾਂ ਦੇ ਬਾਅਦ ਫਿਰ ਰਾਤ ਨੂੰ ਮੋਟ ਹੋਈ ਹੈ। ਅੱਛਾ ਜੀ। ਤੇ ਇਹ ਜਿਹੜੀ ਨਰਦ ਦੇ ਸੁਣਾ ਦਿੰਦੇ ਨੇ ਕਿ ਕਿੰਨੇ ਦਿੱਤੇ ਚੁੰਦੇ ਨੇ ਭਾਈ ਪਾਲਾ ਪਾਲਾ ਸ਼ਤੀ ਦਿੱਤੀ ਹੈ ਡਿਕਲੇਅਰ ਕਰ ਦਿੱਤਾ ਰੱਬ ਵੀ ਹੁਣ ਇੱਥੇ ਵੀ ਪੋਸਟਮਾਨ ਦੇ ਪੁਲਿਸ ਆਈਏ ਤੇ ਪਰ ਅਜੇ ਤੱਕ ਕੋਈ ਕਾਰਵਾਈ ਪੁਲਿਸ ਵੱਲ ਕੀਤੀ ਗਈ ਕੋਈ ਹੋਰ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਕੋਪਾ ਪ੍ਰਸ਼ਾਸਨ ਸਾਡੀ ਮਦਦ ਕੀਤੀ ਜਾਵੇ ਨਿਆਂ ਦਿੱਤਾ ਚਾਹੁੰਦੇ ਹਾਂ ਤੇ ਜਿਹੜੇ ਗੱਡੀ ਵਾਲੇ ਸੀ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਸੀ ਕੀ ਸੀ ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਸਾਨੂੰ ਸਾਰਾ ਪਤਾ ਪਾਵਨਿਕ ਕਲੀਨਿਕ ਕੋਲ ਇਹ ਬੰਦਾ ਜਿਹੜਾ ਰਾਏ ਐਕਸਿਡੈਂਟ ਲੱਗੇ ਕਿ ਹਾਈਟ ਤੇ ਪਈਦਾ ਰਹਿਣ ਵਾਲਾ ਉਹ ਅਗਲੋ ਮੂਰੀ ਹਾਂ ਸਮਝਦੇ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜ ਤੱਕ ਪੁਲਿਸ ਹੱਤਖਾਲੀ ਹਾਂਜੀ ਦੱਸੋ ਤਾਂ ਕੀ ਮੇਰਾ ਨਾਮ ਜੀ ਰਕੇ ਰਕੇ ਕੰਦੇ ਹਾਂਜੀ ਮੈਂ ਵੀ ਦਰਸ਼ਨਾ ਲੱਗਣ ਲਈ ਹਾਂਜੀ ਹੁਣ ਉਹਨਾਂ ਦੇ ਪਾਸੋਂ ਅਜਿਹਾ ਕੰਮ ਕਰਤੀ ਹੋ ਜਿਹੜੀ ਉਹਦੇ ਬਾਅਦੋਂ ਅਜਿਹਾ ਨਾ ਪ੍ਰਾਰੋਗ ਹੋ ਗਿਆ ਪੁਲਿਸ ਨੇ ਹਿੰਦ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਕੋਈ ਮਾਇਕੀ ਉਹਦੇ ਪਾਇਆ ਜੀ ਜੇ ਬੇਟੇ ਸਾਡੇ ਦੀ ਡੈਥ ਹੋ ਗਈ ਰਾਤ ਨੂੰ ਇਹਦੀ ਸਾਡੀ ਜਿਹੜੀ ਉਹ ਕ੍ਰਿਟੀਕਲ ਕੰਡੀਸ਼ਨ ਚ ਹੈਗੀ ਹੈ ਉਹਦੇ ਵੀ ਲੈ ਕੇ ਸਾਡੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿਉਂਕਿ ਅਸੀਂ ਉਹ ਅੱਜ ਪੋਸਟਮਾਰਮ ਕਰਾ ਲਈ ਆਂ ਥੋੜੀ ਆਈਡੀ ਉੱਤੇ ਕਰੋ ਹਾਂ ਜੀ ਕੋਈ ਵੀ ਬੱਸ ਜਿਆਦਾ ਬਾਰ ਨਹੀਂ ਹੋ ਕੀ ਸਾਡੀ ਸੁਣਵਾਈ ਨਾ ਹੋਈ ਤੇ ਅਸੀਂ ਚੱਕਾ ਨਹੀਂ ਹਾਂਗੇ ਤੇ ਅਸੀਂ ਆਸਵਾਸਨ ਕਰੂ ਇਹ ਨਹੀਂ ਹੋਣੀ ਲੱਗਦਾ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਖੜਾਇਆ ਜਾਵੇ ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਫਿਰ ਤੁਹਾਡੀ ਜੀ ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਮੇਰੇ ਨਾਲ ਹੈ ਜੀ ਉਹਨਸ ਪ੍ਰਸ਼ਾਸਨ ਦਾ ਅਚਰ ਜਿਹੜਾ ਆ ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ ਅਸੀਂ ਕੱਲ ਮਿਲੇ ਸੀ ਇਹਨਾਂ ਨੇ ਉਹਨਾਂ ਦੇ ਫਾਦੇ ਖਾਣ ਨੂੰ ਇਨਵੈਸਟ ਕੀਤਾ ਹੰਗਵਾਰ ਦਾ ਹੋਇਆ ਹੋਇਆ ਪਰ ਲੇਕਿਨ ਕਹਿੰਦੇ ਜਿਹੜੇ ਮੇਨ ਬੰਦੇ ਨੇ ਉਹਨਾਂ ਤੱਕ ਇਹ ਪਹੁੰਚ ਨਹੀਂ ਪਾਈ ਤੇ ਮੈਂ ਹੀ ਹਲੇ ਤੱਕ ਕੋਈ ਸਾਨੂੰ ਜਵਾਬ ਦਾ ਜਾ ਰਿਹਾ ਹੈ ਇਹ ਬੱਚੇ ਦੀ ਫਾਦਰ ਦੀ ਗੱਲ ਹੋ ਰਹੀ ਹੈ ਤੇ ਮੈਨੂੰ ਸਭ ਪਤਾ ਹੈ ਬੱਚੇ ਦੇ ਨਾਲ ਗੱਲ ਹੋਈ ਆ ਵੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਦਾ ਆ ਰਿਹਾ ਉਹਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਲਾਇਸੈਂਸ ਵਗੈਰਾ ਮਿਲੇ ਨੇ ਉਹਦੇ ਚ ਇੱਕ ਲਾਇਸੈਂਸ ਦਾ ਦਵਾਈਦਾ ਆ ਤੇ ਹਲੇ ਤੱਕ ਕੋਈ ਸੋਲ ਕੋਈ ਤੁਹਾਨੂੰ ਜਵਾਬ ਨਹੀਂ ਮਿਲਿਆ ਕਿ ਕੀ ਅੱਗੇ ਕਾਰਵਾਈ ਕਰ ਰਹੇ